ਨਾਮ ਜੀ ਰਕੇਸ਼ ਕੁਮਾਰ ਮਿੱਤਲ ਹੈ।
ਰਕੇਸ਼ ਜੀ, ਤੁਹਾਡੀ ਦੁਕਾਨ ਕਿੱਥੇ ਹੈ?
ਮੇਰੀ ਆਰੀਆ ਸਮਾਜ ਚੌਂਕ ਹੈ ਜੀ, ਜਗਦੀਸ਼ ਕਰਿਆਨਾ ਸਟੋਰ ਦੇ ਨਾਮ ਤੇ।
ਕੀ ਮਾਮਲਾ, ਵਾਕਿਆ ਕੀ ਹੋਇਆ ਹੈ?
ਵਾਕਿਆ ਇਹ ਹੋਇਆ ਜੀ, ਜੋ ਸਾਨੂੰ ਯਾਨੀ ਕਿ ਸਾਡੀ ਕੈਮਰੇ ਦੀ ਫੁਟੇਜ ਨੇ ਬਤਾਇਆ, 3 ਵਜੇ ਤੋਂ ਲੈ ਕੇ 5 ਵਜੇ, 4 ਵਜੇ ਤੱਕ ਬੰਦੇ ਜਿਹੜੀ ਦੁਕਾਨ ਵਿੱਚ ਉੱਪਰੋਂ ਛੱਤ ਤੋਂ ਆਏ ਤੇ ਸਾਡਾ ਜਿਹੜਾ ਹੈ ਸ਼ਟਰ ਵੀ ਸ਼ਟਰ ਤੋੜ ਕੇ ਔਰ ਦਰਵਾਜ਼ਾ ਤੋੜ ਕੇ ਅੰਦਰ ਵੜੇ ਤੇ ਉਹਨਾਂ ਨੇ ਸਾਡੇ ਗੱਲੇ ਪੇਚਕਸ ਨਾਲ ਖੋਲ੍ਹੇ ਤੇ ਉੱਥੋਂ ਸਾਡਾ ਕੋਈ 65-70 ਹਜ਼ਾਰ ਰੁਪਏ ਕੈਸ਼ ਸੀਗਾ, ਜਿਹੜਾ ਕਿ ਮੇਰੀ ਕੱਲ੍ਹ ਦੀ ਸੇਲ ਤੇ ਅੱਜ ਦੀ ਮੈਨੇ ਜਿਹੜੀ ਪੇਮੈਂਟਾਂ ਕਰਨੀਆਂ ਸੀਗੀਆਂ, ਉਹ ਮੈਂ ਗੱਲੇ ਵਿੱਚ ਹੀ ਰੱਖ ਗਿਆ ਸੀਗਾ ਤੇ ਉਹ ਸਾਡਾ ਸਾਰਾ ਸਮਾਨ ਚੋਰੀ ਹੋ ਗਿਆ। ਤੇ ਇਸ ਕਰਕੇ ਸਾਨੂੰ ਇਹ ਹੈ ਵੀ ਸਾਨੂੰ ਸਾਡੀ ਹੋਰ ਵੀ ਖਤਰਾ ਇਹ ਹੈ ਵੀ ਸਾਡੇ ਫੇਰ ਨਾ ਕਿਤੇ ਫੇਰ ਹੋ ਜਾਏਗਾ, ਸਮਾਨ ਵੀ ਚੱਕ ਕੇ ਲੈ ਜਾਣਗੇ ਤੇ ਸਾਨੂੰ ਇਨਸਾਫ ਦਿਲਾਇਆ ਜਾਵੇ। ਤੇ ਸਾਡਾ ਇੱਕ ਸਾਲ ਪਹਿਲਾਂ ਸਾਡੇ ਨਾਲ ਐਸੀ ਹੀ ਵਾਪਰਿਆ ਤਾਂ ਉਹ ਤੇ ਇਸ ਕਰ ਉਹ ਜਿਹੜਾ ਵਾਪਰਿਆ ਤੇ ਉਹ ਸਾਡੇ ਤੋਂ ਕੋਈ ਬੰਦਾ ਸਾਡੇ ਤੋਂ ਸਾਡੀ ਅੱਖਾਂ ਵਿੱਚ ਕੋਈ ਚੀਜ਼ ਪਾ ਕੇ ਸਾਡੇ ਤੋਂ ਜਾਅਲੀ ਸਾਈਨ ਉਹਨੇ ਆਪਣੇ ਕਰ ਲਏ, ਮੇਰੇ ਤੋਂ ਸਾਈਨ ਕਰਾ ਕੇ ਉਹਨੇ ਕੈਂਸਲ ਚੈੱਕ ਨਹੀਂ ਕਰਵਾਇਆ ਤੇ ਉਹ ਸਾਡਾ 56,500 ਰੁਪਇਆ ਕੱਢ ਕੇ ਲੈ ਗਿਆ ਸੀਗਾ ਸਾਡੇ ਅਕਾਊਂਟ 'ਚੋਂ। ਉਦੋਂ ਵੀ ਮੈਨੇ ਜਿਹੜੀ ਹੈ ਕਿ ਮੈਨੇ ਸਾਈਬਰ ਕ੍ਰਾਈਮ ਆ ਉਹਦੀ ਰਿਪੋਰਟ ਦਿੱਤੀ, ਐਸਐਸਪੀ ਸਾਹਿਬ ਨੂੰ ਦਿੱਤੀ ਤੇ ਮੇਰੇ 'ਤੇ ਕੋਈ ਉਸ 'ਤੇ ਕੋਈ ਐਕਸ਼ਨ ਨਹੀਂ ਹੋਇਆ। ਉਹ ਵੀ ਸਾਡਾ ਇਨਸਾਫ ਨਹੀਂ ਮਿਲਿਆ ਸਾਨੂੰ।
ਕਿਤਨੇ ਲੋਕ ਸੀ? ਸੀਸੀਟੀਵੀ ਫੁਟੇਜ ਤੇ ਕਿਤਨੇ ਲੋਕ ਦਿਖ ਰਹੇ ਹੈ?
ਸਾਨੂੰ ਤਾਂ ਜੀ ਦੋ ਦੋ ਬੰਦੇ ਦਿਖੇ ਨੇ ਸੀਸੀਟੀਵੀ ਤੇ। ਇੱਕ ਬੰਦਾ ਸਾਡੀ ਦੁਕਾਨ ਦੇ ਨੀਚੇ ਐਂਟਰ ਕਰਿਆ, ਇੱਕ ਉੱਪਰ ਤੱਕ ਦਿਖਿਆ ਵੀ ਜਿੱਥੋਂ ਉਹਨਾਂ ਨੇ ਕੈਮਰੇ ਘੁਮਾਏ, ਸਾਡਾ ਜਿਹੜਾ ਉੱਪਰ ਕੈਮਰਾ ਲੱਗਿਆ ਸੀਗਾ ਉਹ ਘੁਮਾਇਆ ਤੇ ਇੱਕ ਬੰਦਾ ਤਾਂ ਉੱਪਰ ਹੀ ਰਹਿ ਗਿਆ। ਇੱਕ ਬੰਦੇ ਨੇ ਸਾਰਾ ਇਹ ਮਾਮਲਾ ਜਿਹੜਾ ਹੈ ਹਾਦਸਾ ਕਰਿਆ ਹੈਗਾ। ਉਹਨਾਂ ਨੇ ਸਾਰਾ ਸਾਡਾ ਗੱਲਾ, ਸਾਰੇ ਸਾਡੀਆਂ ਚੀਜ਼ਾਂ, ਜਿੰਨੇ ਵੀ ਸਾਡੇ ਦਰਾਜ਼ ਸੀਗੇ ਉਹ ਸਾਰੇ ਫਰੋਲੇ ਵੀ ਕਿਤੇ ਹੋਰ ਨਾ ਕੈਸ਼ ਪਿਆ ਹੋਵੇ ਤੇ ਉਹ ਇਹ ਸਾਰਾ ਸਮਾਨ ਕੱਢ।
ਕੀ ਕਹਿਣਾ ਜੋ ਜਿਹੜੇ ਇਹਨਾਂ ਚੋਰਾਂ ਦੀ ਵਾਰਦਾਤ ਨੂੰ ਲੈ ਕੇ ਅੰਜਾਮ ਬਹੁਤ ਜ਼ਿਆਦਾ ਵੱਧ ਰਿਹਾ ਮਾਮਲੇ ਨੂੰ ਲੈ ਕੇ?
ਬਹੁਤ ਜ਼ਿਆਦਾ ਵੱਧ ਰਿਹਾ ਜੀ, ਕ੍ਰਾਈਮ ਇੰਨਾ ਵੱਧ ਗਿਆ ਪਟਿਆਲੇ ਸ਼ਹਿਰ ਦੇ ਅੰਦਰ ਕਿ ਕਿਸੇ ਨੂੰ ਵੀ ਇਨਸਾਫ ਮਿਲਣ ਦੀ ਕੋਈ ਆਸ ਲੱਗ ਹੀ ਨਹੀਂ ਰਹੀ। ਕਿਰਪਾ ਕਰਕੇ ਸਾਨੂੰ ਇਨਸਾਫ ਦਿਲਾਇਆ ਜਾਵੇ। ਤੁਹਾਡੇ ਮੀਡੀਆ ਭਾਈਆਂ ਨਾਲ ਸਾਡੀ ਗੁਜ਼ਾਰਿਸ਼ ਹੈ ਵੀ ਸਾਨੂੰ ਇਹ ਇਨਸਾਫ ਦਿਲਾਇਆ ਜਾਵੇ।
ਪੁਲਿਸ ਨੂੰ ਕੰਪਲੇਨ ਕੀਤੀ ਹੈ ਤੁਸੀਂ?
ਪੁਲਿਸ ਕੋਲ ਗਏ ਸੀਗੇ ਜੀ, ਉਹਨਾਂ ਨੇ ਦੋ ਆਪਣੇ ਡਿਊਟੀ ਅਫਸਰ ਭੇਜੇ ਹੈ ਤੇ ਉਹ ਦੇਖ ਕੇ ਚਲੇ ਗਏ, ਕਹਿੰਦੇ ਜੀ ਸਾਨੂੰ ਫੁਟੇਜ ਭੇਜ ਦਿਓ ਤੇ ਅਸੀਂ ਉਹਦੀ ਕਾਰਵਾਈ ਕਰਦੇ ਹਾਂ ਬਸ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਾਰਵਾਈ ਇਹ ਕਰਦੇ ਹਾਂ ਜੀ, ਚੋਰ ਪਕੜੇ ਜਾਣ, ਸਾਡੇ ਪੈਸੇ ਜਿਹੜੇ ਹੈ ਸਾਨੂੰ ਵਾਪਸ ਮਿਲਣ।
ਇਧਰ ਪੁਲਿਸ ਗਸ਼ਤ 'ਚ ਨਹੀਂ ਲੱਗਦੀ? ਪੀਸੀਆਰ ਨਹੀਂ ਆਉਂਦੀ?
ਲੱਗੀ ਵੀ ਹੈ ਜੀ, ਲੱਗੀ ਹੈ ਰਾਤ ਨੂੰ।
ਰਾਤ ਰਹਿੰਦੀ ਹੈ?
ਹਾਂਜੀ, ਰਾਤ ਨੂੰ ਰਹਿੰਦੀ ਹੈ ਜੀ।
ਠੀਕ ਹੈ।
ਹਾਂਜੀ ਹਾਂ।
ਹਾਂਜੀ, ਨਹੀਂ ਨਹੀਂ, ਉਹ ਇਧਰੋਂ ਆਏ।
ਉੱਥੋਂ ਫਿਰ ਚੜੇ ਕਿੱਥੇ?
ਪਿੱਛੋਂ ਮੰਦਿਰ ਤੋਂ ਯਾਰ, ਨਾਲ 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 ਤੇ ਸਾਰੀ ਗੈਲਰੀਆਂ ਨਾਲ ਨਾਲ ਹੈ ਨਾ, ਉੱਥੋਂ ਫਿਰ ਸਾਡਾ ਅੰਦਰਲਾ ਬਾਹਰਲਾ ਦਰਵਾਜ਼ਾ ਤੋੜਿਆ।
ਨਹੀਂ, ਮੰਦਰੋਂ ਰਸਤਾ ਹੈਗਾ?
ਹਾਂ।
ਫਾਸਟ ਕਰਾਂ, ਬਹੁਤ ਵੱਡੇ।
ਵਿੱਚ ਨਾ ਬੋਲੋ ਬਾਈ, ਰਿਕਾਰਡਿੰਗ ਚੱਲ ਰਹੀ ਹੈ ਨਾ, ਵਿੱਚ ਨਾ ਬੋਲੋ।
ਚੱਲ ਰਿਹਾ। ਆਹ ਦੇਖੋ, ਇਹ ਹੁਣ ਖੁੱਲਿਆ ਦਰਵਾਜ਼ਾ।
ਆਸ਼ੂ, ਰੋਕ ਲੈ ਦੋ। ਕੁਲਵਿੰਦਰ।
ਹਾਂ, ਇਹਨਾਂ ਦਾ ਨੰਬਰ ਹੈਗਾ ਇਹ ਹੈ।
ਨੀਚੇ ਇੱਕੋ ਹੀ ਮੁੰਡਾ ਹੈ?
ਹਾਂ।
ਇੱਕ ਉੱਪਰ ਖੜਾ ਸੀ।
ਇੱਕ ਉੱਪਰ ਹੀ ਪੌੜੀਆਂ 'ਤੇ ਰਿਹਾ ਨਾ, ਇੱਕ ਨੂੰ ਤਾਂ ਉਹਨੇ ਤਾਰ ਦਿਆ। ਇਹ ਦੇਖੋ, ਇਹ ਹੁਣ ਉਹਨੇ ਕੀ ਪੇਚਕਸ ਲਿਆਂਦਾ, ਇਹ ਦੇਖ ਪੇਚਕਸ।
ਹਾਂ।
ਇਹ ਹਾਂ। ਆ ਦੇਖ ਬਈ, ਆ ਦੇਖ, ਆ ਦੇਖ, ਪੈਸੇ ਕੱਢੇ ਨੇ, ਥੈਲੀ ਮਾ ਪੈਸੇ ਪਏ ਨੇ।
ਪਹਿਲਾਂ ਵੀ ਇੱਕ ਵਾਰ ਚੋਰੀ ਹੋਈ ਸੀ ਇਹਦੇ ਅਕਾਊਂਟ।
ਇਹਦੇ ਵਿੱਚ ਤੁਸੀਂ ਜਦੋਂ
ਪਹਿਲਾਂ ਚੋਰੀ ਹੋਈ, ਮੈਂ ਸਮਝਾ ਸਕਦਾ, ਪਹਿਲਾਂ ਵੀ ਚੋਰੀ ਹੋਈ।
ਨਹੀਂ, ਚੋਰੀ ਹੋਈ ਸੀ ਪਹਿਲਾਂ। ਜਿਹੜਾ ਮੇਰੇ ਨਾਲ ਇੱਕ ਵਾਰ ਪਹਿਲਾਂ ਬਲੱਫ ਹੋਇਆ ਸੀ ਮੇਰੇ ਨਾਲ, ਦੁਕਾਨ ਤੇ ਆ ਕੇ ਬੰਦਾ ਮੇਰੇ ਨਾਲ ਏਦਾਂ ਏਦਾਂ ਕਰਕੇ ਕੈਸ਼ ਲੈ ਕੇ ਆ ਗਿਆ।
ਵੀਰ ਜੀ।
ਮੈਂ ਪੁਲਿਸ ਨਾਲ ਕੰਪਲੇਂਟ ਕੀਤੀ, ਮੇਰੇ ਨਾਲ ਅੱਜ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ।
ਅਜੇ।
ਲੇਕਿਨ ਹੁਣ ਦੂਜੀ ਵਾਰਦਾਤ ਹੋ ਗਈ,
ਦੂਜੀ ਮੈਨੂੰ ਇਨਸਾਫ ਦਵਾਇਆ ਜਾਵੇ।
ਕੋਈ ਨਾ।
ਬਿਆਨ ਹੋ ਗਏ ਤੁਹਾਡੇ? ਪੈਸੇ ਬੁਲਾ ਕੇ ਹੋਰ ਕੀ ਸਮਾਨ?